ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ।
ਉਹ ਮੈਂ ਮੁੰਡੇ ਲੈ ਕੇ
ਲਓ ਜੀ, ਆ ਗਈ ਆਪਣੀ ਘਰ ਦੀ ਗੋਭੀ, ਜਿਹੜੇ ਖਿਲਰੇ ਖਿਲਰੇ ਜੇ ਫੁੱਲ ਆ।
ਉਹ ਜਾਓ ਤਾਂ ਲਿਆਓ ਗੁੱਡਾ ਇੱਕ ਨਹੀਂ ਦਾ ਮੈਂ ਲੈ ਜਾਣਾ।
ਤੇ ਇਹ ਆਪਣੀ ਉਦੋਂ ਦੇ ਮੰਮੀ ਇੰਨੇ ਫੁੱਲ ਹੈ ਨਹੀਂ।
ਸਾਡਾ ਮੁੰਡਿਆ
ਕੀ ਪਤਾ ਕੀ ਕਰਦਾ ਫਿਰਦਾ।
ਤੇ ਇਹਦੇ ਵਿੱਚੋਂ ਕੁਛ ਬਣਾਵਾਂਗੇ ਨਮਕੀਨ ਚੌਲ ਤੇ ਕੁਛ ਬਣਾਵਾਂਗੇ ਰਾਤ ਵਾਸਤੇ ਸਬਜ਼ੀ।
ਆਈ
ਤੇ ਕਲਰ ਕਿਵੇਂ ਦਾ ਮੰਮੀ ਆ, ਜਾਮਣੀ ਜਾਮਣੀ ਜਿਹਾ ਤਾਂ।
ਹੈ ਨਹੀਂ ਖਵਾ।
ਇੱਥੇ ਤੇਰੇ ਕੋਲ
ਉਹਦੇ ਪਾਸ ਜਾ ਕੇ ਕਹਿੰਦਾ ਕਹਿ ਵੀ ਦੇ ਦੋਗੇ।
ਅਰੇ ਭੋਲੇ ਵਾਲੀ ਬੋਲੀ ਨਹੀਂ ਮੇਰੇ ਕੋਲ ਬੋਲੀ ਜਾਂਦੀ।
ਹਾਂ,
ਹਾਂ।
ਛਿੰਦੇ ਦੀ ਘਰ ਉਹਦੀ ਮਰ ਗਈ ਘਰੇ ਘਰ ਦੀ।
ਕਿਹਦੇ?
ਅਮ, ਕੀ ਕਿ ਉਹ ਜੇ ਚੰਗੀ ਵਾਲਾ ਇਹ ਵੱਡਾ।
ਆਹੋ, ਉਹ ਵੀ ਮਰ ਗਈ ਆ।
ਬੋ ਹੋ ਗਈ ਸੀ।
ਕਿਦਾਂ ਦੀ?
ਉਹ ਪਤਾ ਨੀ।
ਮੈਨੂੰ ਪਤਾ ਗੋਗੀ ਆਈ ਏ ਤੂੰ।
ਹਾਂ,
ਬੋ ਹੋ ਗਈ, ਬੋ ਹੋ ਗਈ ਗੁੱਡੀ।
ਆਹੋ, ਉਧਰ ਭਲਾ
ਇਹ ਬੜੀ ਆ ਕੱਟੀ ਗਈ ਅੱਗੇ ਉਹ ਚੱਲ ਗਈ ਕਮਾਦ ਦੇ ਵਿੱਚ ਕਣਕ ਗੋਭੀ ਵਾਲੀ ਤੇ।
ਫੜ ਇਹ ਲੈਂਦੇ ਕਰੇ ਤੇ ਨਿਆਣੇ ਸਾਡੇ ਰੋਂਦੇ ਰਹਿੰਦੇ ਆ।
ਫੜ ਲਈ, ਫੜ ਲਈ, ਫੜ ਲਈ ਪਰਮਨੇ ਤੇ ਉਹ ਪਰਪਲ ਹੀ ਲੈ ਕੇ ਆਇਆ ਜਿਹੜੀ ਅੱਗੇ ਬੋ ਹੋਈ ਸੀ।
ਹੂੰ
ਜਿਹੜੀ ਅੱਗੇ ਨਹੀਂ ਹੋਈ ਵੱਡਾ ਗੁੱਡਾ, ਉਹੋ ਹੀ ਲੈ ਕੇ ਆਇਆ ਪਰਮ।
ਹੂੰ
ਉਹ ਹੀ ਉਹ ਵੀ ਚਲ ਗਿਆ ਨੰਗੇ ਪੈਰੀ।
ਉਹ ਕੰਨੇ ਕੰਨੇ
ਕੁਛ ਮਰਵਾ ਨਾ ਵੇ ਲਈ ਭਰਾ, ਤੂੰ ਤਾਂ ਸਾਰੀ ਇੱਕੋ ਵਾਰੀ ਵੱਢ ਲਿਆਇਆ।
ਹਾਂ,
ਇੰਨੀ ਕਰਨ
ਇਹ ਖਰਾਬ ਹੋ ਚੱਲੀ ਯਾਰਾ।
ਆਹੋ ਵੀ ਉਹਨਾਂ ਦੇ ਕਿੰਨੇ ਸੋਹਣੇ ਲੱਗਣ ਡੇ ਫੁੱਲ ਦੂਰੋਂ।
ਬੰਦੇ ਕਰਨੇ ਮੈਂ ਤਾਂ ਪਹਿਲੋਂ ਵੱਢ ਤੋੜ ਲਾ ਲੰਮੀ।
ਉਹ ਉਹਨਾਂ ਦੇ ਫੁੱਲ ਆ, ਆਡੇ ਫੁੱਲ ਇਧਰ ਗੋਭੀ ਦੇ। ਇਹਨੂੰ ਲੈ ਆਓ ਇੱਧਰ।
ਮੈਂ ਇਹਨੂੰ ਤਾਂ ਪਾਉਣਾ ਨਹੀਂ ਹਾਂ ਭਈ ਇਹਦਾ ਕੀ ਕਰੇ।
ਕਿਹਦਾ? ਇਹਦਾ ਕੀ ਪਾਉਣਾ? ਇਹ ਨਿਸ਼ਾ ਨਿਸਰਿਆ, ਇਹ ਡੰਗਰਾਂ ਨੂੰ ਪਾ ਦੋ। ਉਹ ਜੇ ਇੱਕ ਹੋਰ ਪਰੇ ਸਾਈਡ ਤੇ ਆ ਨਿਕਲੀ ਆਪਣੀ। ਆਹ ਕਿੱਦਾਂ ਦਾ ਫੁੱਲ ਆ?
ਉਹ ਤਾਂ ਗੱਲ ਸਾਰੇ ਹੀ ਨਿਸਰੇ ਆ ਤੇ ਇੱਕ ਥੋੜਾ ਸਾਰੇ ਹੀ ਨਿਸਰੇ ਆ।
ਨਿਸ਼ਰ ਕੇ ਸਾਰੇ।
ਇਸ ਨੂੰ
ਲੈ ਇਹਨਾਂ ਦੀ ਫੋਟੋ ਖਿੱਚਦੇ ਆ ਇੱਥੇ ਰੱਖ ਕੇ ਨਾ, ਇਦਾਂ ਇਦਾਂ।
ਇਹ ਮਾਮਾ ਚੱਲ
ਗੋਭੀ ਸਿੰਘ, ਗੋਭੀ ਸਿੰਘ।
ਚੌਲਾਂ ਦੀ ਚ ਕਿਹੜੀ ਪਾਵਾਂ ਹੁਣ?
ਚੌਲਾਂ ਲਈ ਇੱਕੋ ਜਿਹੀ ਆ ਸਾਰੀ, ਜਿਹੜੀ ਮਰਜ਼ੀ ਪਾ ਦੋ। ਇੱਕ ਮਿੰਟ ਮੰਮੀ, ਮੈਨੂੰ ਫੋਟੋ ਖਿੱਚ ਲੈਣ ਦਿਓ ਮਾੜੀ ਜੀ। ਆਹ ਵਾਲਾ ਫੁੱਲ ਵਧੀਆ ਜੇ, ਆਹ ਵਾਲਾ ਬਸ। ਈ, ਚਲੋ ਫੋਟੋ ਖਿੱਚੀ ਗਈ।
ਚੌਲਾਂ 'ਚ ਵੀ ਇਹ ਪਾਉਣ ਵਾਲੀ ਨਹੀਂ ਤਰੀਕੇ ਦੀ।
ਨਿਸਰ ਗਈ, ਬਸ ਇਹੋ ਫੁੱਲ ਵਿੱਚੋਂ ਥੋੜਾ ਜਿਹਾ ਵਧੀਆ ਨਿਕਲਿਆ। ਮੰਮੀ ਇਹ ਤਾਂ ਸਬਜ਼ੀ 'ਚ ਵੀ ਖਿੱਲਰ ਜਾਣੀ।
ਉਹ ਮੈਂ ਵੀ ਤਾਂ ਉਹ ਨੂੰ ਕਹਿਣ ਡਈ ਵੀ ਸਬਜ਼ੀ 'ਚ ਵੀ ਕੀ ਕਲਰ ਜਾਣੀ ਆ ਤੇ ਚੌਲਾਂ 'ਚ ਵੀ ਕੀ ਪਾਵੇ ਇਹਨੂੰ।
ਇਹ ਆਪਣੀ ਘਰ ਦੀ ਗੋਭੀ ਆ ਗਈ ਆ। ਆ ਨੀ ਪਰ ਮੈਂ ਪਾਉਣ ਵਾਲਾ ਫੁੱਲ ਨਾ।
ਕੋਈ ਵੀ ਨਹੀਂ।
ਉਹ ਲਾ ਵੀ ਦਿੱਤੀ ਪੱਟੀ। ਮਨਕੀਰਤ ਮਿਲ ਗਈ ਪਤੰਗ?
ਇਹਨਾਂ ਨੇ ਗਾਜਰ ਆ ਕਿਤੇ ਇਹਨਾਂ ਦੀ।
ਪਤੰਗ ਮਿਲ ਗਈ ਸੀ।
ਮੈਂ ਕਿਹਾ ਇਹੋ ਇੰਨੀ ਕੁ ਥਾਂ 'ਚ ਇੱਥੇ ਕਿ ਬਾਰੇ ਦਿਨ ਤੇ ਪੂਰੀਆਂ ਵੱਟਾਂ ਹੀ ਭਰੀਆਂ ਪਰਾਂ।
ਕਿਆ ਪਰਪਲ ਕਲਰ ਦੀ ਪਤੰਗ ਮਿਲੀ ਸੀ ਮਨਕੀਰਤ ਨੂੰ?
ਬੜੀ ਬੜੀ ਗਾਜਰ ਆ ਪਰਾਂ ਤੇ ਗੋਭੀ ਵੀ ਬੜੀ ਆ, ਇਹ 'ਚ ਵੀ ਬੜੀ ਗੋਭੀ ਆ।
ਹਾਂ, ਅੱਛਾ,
ਇਹ ਤਾਂ ਵੀ ਸਾਰੀ ਬੀਜੀ ਆ।
ਡੋਰ ਦੇਤੀ ਪਰਮਾ ਮੁੰਡੇ ਨੂੰ। ਜਿਵੇਂ ਤੁਸੀਂ ਵੇਖ ਹੀ ਲਿਆ ਵੀ ਆਪਾਂ ਗੋਭੀ ਗੋਭੀ ਲੈਣ ਤੀ ਸੀ ਤੇ ਮੰਮੀ ਨੇ ਕੱਟਤੀ ਆ ਗੋਭੀ ਚੌਲਾਂ ਵਾਸਤੇ। ਤੇ ਆਪਾਂ ਪਿਆਜ਼, ਅਦਰਕ, ਮਿਰਚਾਂ ਚਿੱਲੀ ਕਟਰ ਕਰ ਲਈਆਂ, ਗੋਭੀ ਕੱਟ ਲਈ ਆ। ਚੌਲ ਮੈਂ ਕੱਢ ਕੇ ਰੱਖ ਲਿਆ, ਇਹ ਧੋਣੇ ਆ। ਤੇ ਕੜਾਹੀ ਗਰਮ ਹੋਣ ਡਈ ਆ ਤੇ ਹੁਣ ਬਣਾਵਾਂਗੇ ਆਪਾਂ ਨਮਕੀਨ ਵਾਲੇ ਚੌਲ ਦੁਪਹਿਰ ਵਾਸਤੇ ਤੇ ਰਾਤ ਰਾਤ ਵਾਸਤੇ ਬਣਾਵਾਂਗੇ ਗੋਭੀ ਦੀ ਸਬਜ਼ੀ। ਤੇ ਟਾਈਮ ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਆਪਾਂ ਬਣਾਉਣ ਡਏ ਪਏ ਹਾਂ ਚੌਲ। ਇੱਕ ਵਜੇ ਤੱਕ ਚੌਲ ਬਣ ਜਾਣੇ, ਦੁਪਹਿਰ ਦੀ ਰੋਟੀ। ਤੇ ਤੁਹਾਨੂੰ ਬਾਹਰ ਵਿਖਾਉਂਦੇ ਆ, ਮੰਮੀ ਡੇ ਅਜੇ ਕੱਟਣ ਗੋਭੀ। ਗੋਭੀ ਦਾ ਨਿੱਕਾ ਨਿੱਕਾ ਕੰਮ ਆ। ਗੋਭੀ ਦਾ ਮੈਂ ਕਿਹਾ ਨਿੱਕਾ ਨਿੱਕਾ ਕੰਮ ਆ ਤੇ ਮੰਮੀ ਡੇ ਆ ਕੱਟਣ ਗੋਭੀ। ਤੇ ਇੱਕ ਫੁੱਲ ਥੋੜ੍ਹਾ ਜਿਹਾ ਖਰਾਬ ਨਿਕਲਿਆ, ਉਹ ਅਸੀਂ ਨਹੀਂ ਪਾਉਣਾ। ਆਹ ਵਾਲਾ ਇਹ ਬਹੁਤਾ ਹੀ ਵਿਚਾਰਾ ਪਤਾ ਨਹੀਂ ਇਹਨੂੰ ਕੀ ਹੋਇਆ ਵਿਚਾਰੇ ਨੂੰ, ਖਿੱਲਰ ਗਿਆ, ਜ਼ਿਆਦਾ ਹੀ ਖਿੱਲਰ ਗਿਆ ਵਾ।
ਹਰਿਆ ਜਿਹਾ ਹੀ ਹੋ ਗਿਆ। ਉਹ ਨਾ ਖਿੱਲਰ ਜਿਹਾ ਗਿਆ ਵਾ।
ਤੇ ਇੱਧਰ ਸਬਜ਼ੀ ਵਾਸਤੇ ਗੋਭੀ ਕੱਟਣ ਡਿਆ ਪਰਮ, ਕਹਿੰਦੇ ਵੀ ਸਾਰੇ ਟਿੰਡਲ ਪਾ ਦਿਓ। ਮਨਕੀਰਤ ਗਿਆ ਪੈਲੀ 'ਚ। ਜੇ ਇੱਥੋਂ ਦਿਖਿਆ ਤੇ ਤੁਹਾਨੂੰ ਮੈਂ ਵਿਖਾਉਂਦੀ ਆ। ਡੈਡੀ ਪੱਠੇ ਲੈ ਕੇ ਆ ਗਏ। ਉਹ ਆ ਆ ਇਹਨਾਂ ਨੇ ਪਤੰਗ ਲੁੱਟੀ ਅੱਜ। ਤੇਲ ਤੇ ਆਪਣਾ ਲਗਭਗ ਗਰਮ ਹੋ ਹੀ ਗਿਆ ਏ। ਹੁਣ ਆਪਾਂ ਇਹਦੇ ਵਿੱਚ ਸੁੱਟਾਂਗੇ ਇਕੱਲਾ ਜੀਰਾ। ਕੜਛੀ ਮੈਂ ਲਈ ਨਹੀਂ ਆ, ਇੱਕ ਮਿੰਟ ਰੁਕਿਓ ਜੀ। ਕੜਛੀ ਥੋੜ੍ਹੀ ਜਿਹੀ ਗਿੱਲੀ ਸੀ, ਚਲੋ ਕੋਈ ਨਹੀਂ।
ਮੈਨੂੰ ਤੇ ਨਾ ਦੇਗੀ ਮਿਰਚ ਵਾਲੇ ਚੌਲ ਪਸੰਦ ਆ, ਥੋੜ੍ਹੇ ਰੈਡਿਸ਼, ਪਰ ਪਰਮ ਉਹ ਖਾਂਦੇ ਨਹੀਂ ਆ, ਇਸ ਕਰਕੇ ਆਪਾਂ ਦੇਗੀ ਮਿਰਚ ਤੋਂ ਬਿਨਾਂ ਹੀ ਬਣਾਵਾਂਗੇ। ਆ ਗਏ ਆ ਸਰਦਾਰ ਜੀ। ਇਹਦੇ ਵਿੱਚ ਪਾਇਆ ਗਰਮ ਮਸਾਲਾ, ਇਹ ਆਪਾਂ ਪਾਇਆ ਗਰਮ ਮਸਾਲਾ ਅਤੇ ਧਨੀਆ ਪਾਊਡਰ ਅਤੇ ਜੀਰਾ ਆਪਾਂ ਪਹਿਲਾਂ ਹੀ ਪਾਤਾ, ਜਿੱਦਾਂ ਤੁਸੀਂ ਵੇਖ ਸਕਦੇ ਜੀ, ਜੀਰਾ ਆਪਾਂ ਪਾਤਾ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਹੋਰ ਨਹੀਂ ਕੁਛ ਵੀ ਪਾਉਣਾ। ਅਤੇ ਮੈਂ ਕਾਲੀ ਮਿਰਚ ਲੈ ਆਵਾਂ, ਉਹ ਅੰਦਰ ਪਈ ਹੈ, ਇੱਥੇ ਹੈ ਨਹੀਂ ਬਾਹਰ, ਉਹ ਪਾਉਣੀ ਵਿੱਚ। ਹੁਣ ਇਹਨੂੰ ਨਾ ਭੁੱਜਣ ਦਈਏ, ਫਿਰ ਪਾਵਾਂਗੇ ਇਹਦੇ ਵਿੱਚ ਧੋ ਕੇ ਚੌਲ ਅਤੇ ਗਲਾਸ ਜਿਹੜਾ ਆਪਾਂ ਬਣਾਇਆ ਵਾ ਉਹਦਾ ਪਾਣੀ ਮਿਣ ਕੇ ਪਾਵਾਂਗੇ। ਲਓ ਜੀ, ਚੌਲ ਆਪਾਂ ਪਾਤੇ ਵਿੱਚ, ਮਾੜਾ ਜਿਹਾ ਇੱਦਾਂ ਸੇਕ ਲਵਾਵਾਂਗੇ, ਫਿਰ ਪਾਵਾਂਗੇ ਵਿੱਚ ਪਾਣੀ। ਲਓ ਜੀ, ਪਾਣੀ ਪਾਤਾ, ਹੁਣ ਇਹਨੂੰ ਢੱਕ ਦਈਏ। ਲਓ ਜੀ, ਚੌਲ ਹੋ ਗਏ ਆਪਣੇ ਰੈਡੀ। ਦਹੀਂ ਆਪਾਂ ਪਾ ਲਿਆ ਥਾਲ ਕੌਲੀਆਂ 'ਚ, ਹੁਣ ਲੱਗੇ ਆ ਪਾਉਣ ਚੌਲ। ਲਓ ਜੀ, ਚੌਲ ਹੋ ਗਏ ਆਪਣੇ ਡਨ। ਧਨੀਆ ਪਾਉਣਾ ਮੈਂ ਭੁੱਲ ਗਈ ਸੀ ਅਤੇ ਹੁਣ ਪਾ ਲਿਆ ਆਪਾਂ, ਧਨੀਆ ਵੀ ਪਾ ਲਿਆ ਏ। ਹੁਣ ਬਸ ਪਾ ਕੇ ਦੇਣੇ ਆ ਅਤੇ ਪਾ ਕੇ ਦਈਏ ਜੀ ਚੌਲ, ਫਿਰ ਮਿਲਦੇ ਆ।